ਜੈ ਸ਼੍ਰੀ ਮਹਾਕਾਲ। ਸੋ ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ ਮੰਤਰ ਦੱਸਣ ਲੱਗੇ ਅਸੀਂ। ਉਹ ਮੰਤਰ ਕਾਹਦੇ ਵਾਸਤੇ ਹੈ? ਜਿਹੜਾ ਕਿ ਆਮ ਕਰਨ ਕਰਾਉਣ ਦਾ ਸਿਲਸਿਲਾ ਜਿਹੜਾ ਇਹ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਕਰਨ ਕਰਾਉਣ ਨੂੰ ਕੱਟਣ ਵਾਸਤੇ ਅੱਜ ਇੱਕ ਮੰਤਰ ਦੇਣ ਲੱਗੇ ਆ, ਰਾਮਬਾਣ ਮੰਤਰ, ਜਿਹੜਾ ਕਿ ਸਾਡੇ ਗੱਦੀ ਦੇ ਵਿੱਚ ਗੁਰੂਆਂ ਤੋਂ ਹੱਥ ਲਿਖਤ ਤੁਰਿਆ ਆਉਂਦਾ ਹੈ। ਇਹ ਮੰਤਰ ਤੁਹਾਨੂੰ ਆਮ ਕਿਤਾਬਾਂ ਦੇ ਵਿੱਚ ਜਾਂ ਬੁੱਕਾਂ ਦੇ ਵਿੱਚ ਨਹੀਂ ਮਿਲਦਾ। ਅੱਜ ਉਹ ਮੰਤਰ ਦੇਣ ਲੱਗੇ ਆ ਆਪਦਾ ਬਚਾਅ ਕਰਨ ਵਾਸਤੇ, ਸੰਗਤ ਦੇ ਭਲੇ ਵਾਸਤੇ। ਤੇ ਮੰਤਰ ਦੱਸਣ ਤੋਂ ਪਹਿਲਾਂ ਥੋੜੀ ਜਿਹੀ ਵਿਧੀ ਦੱਸਦਾ ਤੁਹਾਨੂੰ ਕਿ ਅੱਜ ਜਿਹੜਾ ਸਹੀ ਗੁਰੂ ਦਾ ਚੰਡਿਆ ਸਾਧ ਹੈ ਕੋਈ, ਉਹ ਕਿਸੇ ਦਾ ਮਾੜਾ ਨਹੀਂ ਕਰਦਾ। ਪਰ ਕਈ ਇਹੋ ਜਿਹੇ ਇਨਸਾਨ ਬੈਠੇ ਆ ਵਿੱਚ ਜਿਨ੍ਹਾਂ ਨੇ ਤੁੱਛ ਵਿੱਦਿਆ ਥੋੜੀ ਜਿਹੀ ਲੈ ਕੇ ਅਤੇ ਚੰਨ ਸਿੱਕਿਆਂ ਦੀ ਖਾਤਰ ਲੋਕਾਂ ਦਾ ਬੁਰਾ ਕਰਦੇ ਆ। ਸੋ ਉਹਨਾਂ ਤੋਂ ਬਚਣ ਵਾਸਤੇ ਇਹ ਜਿਹੜਾ ਮੈਂ ਮੰਤਰ ਹੈ ਤੁਹਾਨੂੰ ਦੱਸਣ ਲੱਗਾ, ਪੰਜ ਲੌਂਗ ਲੈਣੇ ਆ। ਪੰਜ ਲੌਂਗਾਂ ਨੂੰ ਆਪਦੀ ਮੁੱਠੀ ਦੇ ਵਿੱਚ ਬੰਦ ਕਰ ਲੈਣਾ ਤੇ ਮੰਤਰ ਪੜ੍ਹਨਾ ਹੈ, ਓਮ ਕਾਲ ਭੈਰਵ ਕਾਲ ਰਾਤਰੀ ਕਾਲੀ ਕਮ ਕਮੱਖਿਆ। ਪੰਜ ਵਾਰੀ ਇਹ ਮੰਤਰ ਪੜ੍ਹ ਕੇ ਤੇ ਕਲੌਕਵਾਈਜ਼ ਸਿਰ ਤੋਂ ਪੰਜ ਵਾਰੀ ਘੁਮਾ ਕੇ ਇਹ ਜਿਹੜੇ ਲੌਂਗ ਹੈ ਇਹਨੂੰ ਜਲ ਪ੍ਰਵਾਹ ਕਰ ਦੇਣਾ। ਕਿੰਨਾ ਵੀ ਕਿਸੇ ਦਾ ਕਰਿਆ ਕਰਾਇਆ ਟੋਟਕਾ ਤੁਹਾਡੇ ਹੋਵੇ ਤੇ ਰਾਮਬਾਣ ਮੰਤਰ ਹੈ, ਕੱਟ ਕੇ ਕੈਂਚੀ ਵਾਂਗੂ ਪਾਸੇ ਕਰ ਦੂਗਾ। ਜੈ ਸ਼੍ਰੀ ਮਹਾਕਾਲ।